ਪਾਇਲ ਦੇ ਵਿੱਚ ਪੰਜਾਹ ਸਾਲ ਪੁਰਾਣੀ ਮੰਗ ਪੂਰੀ ਹੋਵੇਗੀ। ਦੱਸਦੇ ਕਿ ਰਾੜਾ ਸਾਹਿਬ ਦੇ ਵਿੱਚ ਨਹਿਰ ਤੇ ਪੁਲ ਜਿਹੜਾ ਕਿ ਹੁਣ ਬਣਾਇਆ ਜਾਵੇਗਾ, ਤਾਂ ਉੱਥੇ ਹੀ ਪਾਇਲ ਵਿਧਾਨ ਸਭਾ ਹਲਕੇ ਦੇ ਲੋਕਾਂ ਦੀ ਕਰੀਬ ਪੰਜਾਹ ਸਾਲ ਪੁਰਾਣੀ ਮੰਗ ਪੂਰੀ ਹੋਣ ਜਾ ਰਹੀ ਹੈ। ਤੇ ਇੱਥੇ ਇਤਿਹਾਸਕ ਨਗਰ ਰਾੜਾ ਸਾਹਿਬ ਵਿਖੇ ਨਹਿਰ ਤੇ ਵੱਡਾ ਪੁਲ ਬਣਾਇਆ ਜਾਵੇਗਾ। ਇਸ ਨੂੰ ਪੰਜਾਬ ਸਰਕਾਰ ਨੇ ਹੁਣ ਮਨਜ਼ੂਰੀ ਦੇ ਦਿੱਤੀ ਹੈ। ਤਾਂ ਉੱਥੇ ਹੀ ਪੁਲ ਦਾ ਨਕਸ਼ਾ ਵੀ ਲਗਭਗ ਤਿਆਰ ਹੈ। ਇਸ ਦਾ ਨੀਂਹ ਪੱਥਰ ਜਲਦ ਹੀ ਰੱਖਿਆ ਜਾਵੇਗਾ। ਤਾਂ ਦੱਸਦੇ ਕਿ ਪੰਜਾਬ ਸਰਕਾਰ ਨੇ ਪੁਲ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਤੋਂ ਬਾਅਦ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਸੋਮਵਾਰ ਨੂੰ ਇਲਾਕੇ ਦੇ ਸਮੂਹ ਪਤਵੰਤਿਆਂ ਨੂੰ ਬੁਲਾ ਕੇ ਜਗ੍ਹਾ ਦੀ ਚੋਣ ਕੀਤੀ ਹੈ। ਤਾਂ ਉੱਥੇ ਵਿਧਾਇਕ ਗਿਆਸਪੁਰਾ ਨੇ ਮੁੱਖ ਮੰਤਰੀ ਰਹਿ ਚੁੱਕੇ ਪਾਇਲ ਦੇ ਬੇਅੰਤ ਸਿੰਘ ਅਤੇ ਗਿਆਨ ਸਿੰਘ ਰਾੜੇਵਾਲਾ ਦੇ ਨਾਲ ਨਾਲ ਇੱਥੋਂ ਦੇ ਕੈਬਨਿਟ ਮੰਤਰੀਆਂ ਉੱਤੇ ਨਿਸ਼ਾਨਾ ਵੀ ਸਾਧਿਆ ਹੈ। ਉਹਨਾਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਤੇ ਅੱਜ ਜਿੱਦਣ ਮੈਂ ਐਮਐਲਏ ਬਣ ਕੇ ਗਿਆ, ਮੈਂ ਉਹ ਸੜਕ ਦਾ ਵੀ ਜ਼ਿਕਰ ਸਭ ਤੋਂ ਪਹਿਲਾਂ ਵਿਧਾਨ ਸਭਾ 'ਚ ਕੀਤਾ ਤੇ ਇਸ ਪੁਲ ਦਾ ਵੀ ਜ਼ਿਕਰ ਜਿਹੜਾ ਇਹ ਅਸੀਂ ਵਿਧਾਨ ਸਭਾ ਦੇ ਵਿੱਚ ਜ਼ਿਕਰ ਕੀਤਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਕਿ ਹਮੇਸ਼ਾ ਪੰਜਾਬੀਆਂ ਦੇ ਦਿਲਾਂ 'ਚ ਵਸਦੇ ਆ ਤੇ ਲੋਕਾਂ ਦੇ ਮੱਦੇਨਜ਼ਰ ਉਹ ਲੋਕ ਫੈਸਲੇ ਜਿਹੜੇ ਆ ਉਹ ਹਮੇਸ਼ਾ ਲੈਂਦੇ ਆ, ਤੇ ਉਹਨਾਂ ਨੇ ਮੈਨੂੰ ਉਸ ਉਸੇ ਟਾਈਮ ਹੀ ਭਰੋਸਾ ਦੇ ਦਿੱਤਾ ਸੀ ਕਿ ਗਿਆਸਪੁਰਾ ਸਾਹਿਬ, ਆਪਾਂ ਇਹ ਕੰਮ ਨੂੰ ਬੜੇ ਜਲਦੀ ਇਹਨੂੰ ਨੇਪਰੇ ਚਾੜਾਂਗੇ। ਤੇ ਮੈਨੂੰ ਪਰਸੋਂ ਉਹਨਾਂ ਦਾ ਜਦੋਂ ਫੋਨ ਆਇਆ, ਮੈਨੂੰ ਖੁਸ਼ੀ ਦੀ ਹੱਦ ਨਾ ਰਹੀ। ਉਹ ਕਹਿੰਦੇ ਵੀ ਤੁਸੀਂ ਉੱਥੇ ਸੰਗਤ ਨੂੰ ਇਕੱਠਾ ਕਰੋ, ਆਲੇ ਦੁਆਲੇ ਦੇ ਸੰਤਾਂ ਮਹਾਂਪੁਰਖਾਂ ਨੂੰ ਇਕੱਠੇ ਕਰਕੇ ਉੱਥੇ ਉਹਨਾਂ ਤੋਂ ਪਤਾ ਕਰੋ ਕਿ ਪੁਲ ਲਾਉਣਾ ਕਿੱਥੇ ਆ, ਕਿਉਂਕਿ ਜੇ ਆਪਾਂ ਪੁਲ ਲਾ ਦਈਏ, ਕੱਲ੍ਹ ਨੂੰ ਆਪਾਂ ਕਹੀਏ ਵੀ ਨਹੀਂ ਜੀ ਇਹ ਤਾਂ ਇੱਥੇ ਨਹੀਂ ਇੱਥੇ ਲੱਗਣਾ ਚਾਹੀਦਾ ਸੀ, ਬਹੁਤ ਵੱਡੀ ਅਮਾਉਂਟ ਦੇ ਨਾਲ ਪੁਲ ਬਣ ਕੇ ਤਿਆਰ ਹੋਣਾ, ਤੇ ਉਹ ਪੁਲ ਬਿਲਕੁਲ ਸਹੀ ਜਗ੍ਹਾ ਤੇ ਜਿੱਥੇ ਕਿ ਲੋਕਾਂ ਦੀ ਬਹੁਗਿਣਤੀ ਲੋਕਾਂ ਦੀ ਰਾਏ ਹੋਵੇ। ਤੇ ਇਸ ਲਈ ਅੱਜ ਇੱਥੇ ਇਲਾਕੇ ਦੇ ਜਿਹੜੇ ਸਾਡੇ ਸਤਿਕਾਰਯੋਗ ਸੱਜਣ ਨੇ ਉਹਨਾਂ ਨੂੰ ਅਸੀਂ ਬੁਲਾਇਆ, ਸੰਤਾਂ ਮਹਾਂਪੁਰਖਾਂ ਨੂੰ ਬੁਲਾਇਆ, ਵੱਖ-ਵੱਖ ਜਿਹੜੇ ਇਲਾਕੇ ਦੇ ਸਾਡੇ ਨੇੜੇ ਦੇ ਪੰਚ ਸਰਪੰਚਾਂ ਨੂੰ ਬੁਲਾਇਆ, ਮੋਹਤਬਾਰ ਸੱਜਣਾਂ ਨੂੰ ਬੁਲਾਇਆ। ਤਕਰੀਬਨ ਸਾਡੀਆਂ ਇੱਥੇ ਤਿੰਨ ਰਾਇਆਂ ਬਣੀਆਂ ਸੀ। ਇੱਕ ਸੀਗੀ ਕਿ ਜਿਹੜੀ ਸੜਕ ਸਾਡੀ ਹੈਗੀ ਆ ਘਲੋਟੀ ਤੋਂ ਆਉਂਦੀ, ਉਧਰਲੇ ਪਾਸੇ ਪੁਲ ਲਾਇਆ ਜਾਵੇ। ਦੂਜਾ ਸੀਗਾ ਕਿ ਗੁਰਦੁਆਰੇ ਦੇ ਜਿਹੜਾ ਹੈਗਾ ਉਹ ਸਾਹਮਣੇ ਆਉਂਦੀ ਸੀ ਰੋਡ। ਤੀਜੀ ਜਿਹੜੀ ਆ, ਕਿਉਂਕਿ ਗੁਰਦੁਆਰੇ ਦੇ ਜੇ ਅਸੀਂ ਸਾਹਮਣੇ ਲਾਉਂਦੇ ਆ, ਟ੍ਰੈਫਿਕ ਦਾ ਉੱਥੇ ਜਾਮ ਰਹਿਣਾ, ਲੋਕਾਂ ਨੇ ਹਾਰਨ ਮਾਰਨੇ ਆ, ਤੇ ਉਹ ਜਿਹੜੀ ਹੈਗੀ ਆ ਇੱਕ ਪਵਿੱਤਰ ਜਗ੍ਹਾ ਦੀ ਸ਼ਾਂਤੀ ਨੂੰ ਬੜਾ ਫਰਕ ਪੈਂਦਾ ਸੀ। ਤੇ ਇਸ ਲਈ ਸਾਰੀਆਂ ਸੰਗਤਾਂ ਨੇ ਇੱਥੇ ਬੈਠ ਕੇ ਅਸੀਂ ਹੁਣ ਵਿਚਾਰਾਂ ਕੀਤੀਆਂ, ਇਹ ਜਿਹੜੀ ਜਗ੍ਹਾ ਵਾ ਇਹ ਸਿਲੈਕਟ ਕੀਤੀ ਆ।
ਉਪਰਾਲਾ ਕੀਤਾ ਕਦੇ ਪਹਿਲਾਂ?
ਮੈਨੂੰ ਤਾਂ ਲੱਗਦਾ ਕਿ ਉਹਨਾਂ ਨੇ ਆਪਦੇ ਪਰਿਵਾਰ ਲਈ ਤਾਂ ਜ਼ਰੂਰ ਉਪਰਾਲਾ ਕੀਤਾ। ਜੇ ਡੀਐਸਪੀ ਲੱਗਿਆ ਤੇ ਉਹਨਾਂ ਦੇ ਪਰਿਵਾਰ ਦਾ ਮੁੰਡਾ ਲੱਗਿਆ, ਤੇ ਮੈਨੂੰ ਨਹੀਂ ਲੱਗਦਾ ਕਿ ਸਾਡੇ ਕਿਸੇ ਹੋਰ ਧੀਆਂ ਭੈਣਾਂ ਦੇ ਪੁੱਤ ਲੱਗੇ ਨੇ। ਤੇ ਜੇ ਸਾਡੀ ਸਰਕਾਰ ਬਣੀ ਆ ਤਾਂ ਸਾਡੇ ਹਲਕੇ ਦੇ ਵਿੱਚੋਂ ਚਾਰ ਸੌ ਨੌਜਵਾਨਾਂ ਦੀ ਮੈਂ ਤੁਹਾਨੂੰ ਲਿਸਟ ਦੇ ਸਕਦਾ, ਜਿਹੜੇ ਕਿ ਸਾਡੇ ਇਲਾਕੇ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚੋਂ ਨੌਜਵਾਨ ਵੱਖ-ਵੱਖ ਨੌਕਰੀਆਂ ਤੇ ਲੱਗੇ ਨੇ। ਤੇ ਸਾਡੇ ਧੀਆਂ ਪੁੱਤਾਂ ਦੇ ਵਿੱਚੋਂ ਤੁਸੀਂ ਡਿਟੇਲ ਕੱਢ ਲਿਓ ਵੀ ਸਾਡੇ ਆਪਣੇ ਧੀਆਂ ਪੁੱਤ ਕਿੰਨੇ ਲੱਗੇ ਨੇ, ਇਹਦੀ ਡਿਟੇਲ ਤੁਸੀਂ ਕੱਢ ਕੇ ਲੋਕਾਂ ਨੂੰ ਦੱਸਿਓ। ਇਹਨਾਂ।